ਕੀ ਹੈ ਦੇਖੋ।
ਦੇਖੋ, ਬੱਚੇ ਨੂੰ ਦੇਖਣ ਆਏ ਸੀ। ਬੱਚੇ ਦੀ ਅਹ, ਜਿਹੜੇ ਮੈਡੀਕਲ ਸੁਪਰਡੈਂਟ ਨੇ, ਉਹਨਾਂ ਦੱਸਿਆ ਕਿ ਬੱਚੇ ਦੀ ਸਿਹਤ ਠੀਕ ਹੈ ਔਰ ਉਹਦੇ ਕੋਈ ਇਦਾਂ ਦੀਆਂ ਇੰਜਰੀਜ਼ ਨਹੀਂ ਨੇ ਜਿਹੜੀਆਂ ਕਿ ਜਿਹਨੂੰ ਇੰਟੈਂਸਿਵ ਕੇਅਰ ਦੀ ਲੋੜ ਹੋਵੇ। ਅਦਰਵਾਈਜ਼ ਸਾਈਕੋਲੋਜੀਕਲ ਹੈਲਪ ਦੀ ਲੋੜ ਹੋਏਗੀ ਤੇ ਉਹ ਕਰਨਗੇ। ਮੈਡੀਕੇਸ਼ਨ ਚੱਲੇਗੀ। The child will stay here till the further order, ਜਿੱਦ ਤੱਕ ਲੋੜ ਡਾਕਟਰ ਸਾਹਿਬ, ਜਦ ਤੱਕ ਡਾਕਟਰਸ ਨੂੰ ਲੋੜ ਨਹੀਂ ਮਹਿਸੂਸ ਹੁੰਦੀ।
ਸਰ, ਪੁਲਿਸ ਵੱਲੋਂ ਜਿਹੜੇ ਨਾਲ ਹੀ ਤੁਰੰਤ ਕਾਰਵਾਈ ਕੀਤੀ ਗਈ ਹੈ, ਜਿਹੜੇ ਅ, ਮਾਮਲਾ ਵੀ ਦਰਜ ਕੀਤਾ ਗਿਆ ਮਹਿਲਾ ਦੇ ਉੱਪਰ।
ਤੇ ਪੁਲਿਸ ਦਾ ਨੇ ਤਾਂ ਬੜੀ ਪ੍ਰੌਮਪਟ ਔਰ ਐਪਰੀਸ਼ੀਏਬਲ ਕੰਮ ਕੀਤਾ ਹੈ। ਔਰ ਅ, ਲੇਕਿਨ ਅ, ਸਾਡਾ ਆਉਣ ਦਾ ਇਹ ਸੀਗਾ ਰੀਜ਼ਨ ਕਿ ਇੱਕ ਤਾਂ ਬੱਚੇ ਨੂੰ ਪਰਸਨਲੀ ਦੇਖਣਾ ਚਾਹੁੰਦੇ ਸੀਗੇ। ਬੱਚੇ ਦੀ ਪੁਲਿਸ ਨੇ ਤਾਂ ਆਪਣੀ ਕਾਰਵਾਈ ਕਰਤੀ, ਹੁਣ ਜਿਹੜੇ ਕੁਝ ਚੀਜ਼ਾਂ ਦੀ ਕਮੀ ਰਹਿ ਗਈ ਸੀ ਕੋਈ, ਆਪਾਂ ਚਾਹੁੰਦੇ ਹਾਂ ਕਿ ਜਿਹੜਾ ਐਕਟ ਹੋਇਆ ਹੈ, ਬੜਾ ਇਨਹਿਊਮਨ ਸੀਗਾ ਔਰ ਇਹਦੇ ਵਿੱਚ ਨਾ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ। ਕਿਉਂਕਿ ਇਹ ਅੱਜ ਕੱਲ੍ਹ ਟ੍ਰੈਂਡ ਹੀ ਬਣ ਗਿਆ ਕਿ ਗਰੀਬ ਅਹ, ਉਹ ਜਿਹੜੇ ਗ- ਗਰੀਬ ਨੇ ਉਹਦਾ ਬੱਚਾ ਖਰੀਦ ਲਓ ਜਾਂ ਗੋਦ ਲੈ ਕੇ ਉਹਨੂੰ ਸ਼ੋਅ ਕਰ ਦਿਓ ਜੀ, ਗੋਦ ਲੈ ਲਿਆ, ਖਰੀਦ ਕੇ ਫਿਰ ਆਪਣੇ ਘਰ ਵਾਸਤੇ ਵਰਤੋ। Very unfortunate. ਔਰ ਇਸ ਕਰਕੇ ਇਹਦੇ ਵਾਸਤੇ ਅਹ, ਅਹ, ਅਸੀਂ ਚਾਹ ਰਹੇ ਸੀਗੇ ਕਿ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ। ਬਾਕੀ ਉਸ ਤੋਂ ਬਾਅਦ ਵੀ ਬਹੁਤ ਕੰਮ ਨੇ।
ਸਰ, ਬੱਚੇ ਦੀ ਕਸਟਡੀ ਹੁਣ ਕਿੱਧਰ ਰਹੇਗੀ?
ਬੱਚੇ ਦੇਖੋ, ਇਹ this C W C will C will decide, ਇਹ ਸਾਡਾ
ਸਰ, ਇਸ ਮਾਮਲੇ ਦੀ ਜੇਕਰ ਗੱਲ ਕੀਤੀ
ਸਰ, ਬੱਚੇ ਦੇ ਡੈਡੀ ਦੇ ਉੱਤੇ ਵੀ ਕਾਰਵਾਈ ਹੋਈ, ਕਿਉਂਕਿ ਉਹ ਕਹਿ ਰਿਹਾ ਕਿ ਦੋ ਬੱਚੇ ਆ, ਇਹਨੂੰ ਮੈਂ ਨਹੀਂ ਸਾਂਭ ਸਕਦਾ।
ਦੇਖੋ, ਜੇ ਨਹੀਂ ਸਾਂਭ ਸਕਦੇ, ਕਾਰਵਾਈ ਨਹੀਂ ਹੁੰਦੀ, ਉਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, ਉਹ ਅਡਾਪਸ਼ਨ ਅਡਾਪਸ਼ਨ ਦੇ ਸਕਦੇ ਆ। ਅਡਾਪਸ਼ਨ ਉਹਨਾਂ ਨੇ ਦਿੱਤੀ ਹੈ, ਲੇਕਿਨ ਸ਼ਾਇਦ ਉਹਨਾਂ ਨੂੰ ਰੂਲਸ ਦਾ ਨਹੀਂ ਪਤਾ ਸੀਗਾ ਕਿ ਇਹ ਕੀ ਕੁਝ ਰੀਜ਼ਨ ਸੀਗਾ।
ਸਰ, ਜਿਸ ਤਰ੍ਹਾਂ ਤੁਸੀਂ ਪੁਲਿਸ ਦੀ ਪੁਲਿਸ ਨੇ ਫੌਰਨ ਕਾਰਵਾਈ ਕੀਤੀ ਹੈ, ਪਰ ਡਿਪਾਰਟਮੈਂਟ ਦਾ ਕਿਤੇ ਨਾ ਕਿਤੇ ਹੈਗਾ ਵੀ ਡਿਪਾਰਟਮੈਂਟ ਇਹ ਜਿਹੇ ਮਾਮਲੇ ਦੇ ਵਿੱਚ ਜ਼ਿਆਦਾ ਧਿਆਨ ਨਹੀਂ ਦਿੰਦਾ।
ਸਰ, ਅਜੇ ਵੀ ਬੱਚੇ ਨੇ ਕਿ ਜਿਹੜੇ ਅਹ,
ਸਰ,
ਚਾਈਲਡ ਪ੍ਰੋਟੈਕਸ਼ਨ ਦੀ ਗੱਲ ਕਰ।
ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ ਕਿ ਅਜੇ ਤੱਕ ਡਿਪਾਰਟਮੈਂਟ ਸੁੱਤਾ ਪਿਆ ਜੀ, ਕੋਈ ਕਾਰਵਾਈ।
ਐਸੇ ਬੱਚੇ ਨੇ ਸਰ ਜਿਹੜੇ ਲਗਾਤਾਰ ਭੀਖ ਮੰਗਦੇ ਨੇ।
ਦੇਖੋ, ਜਿਹੜਾ ਮੈਂ ਅਹ, ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਇਹ ਰਿਸਪੌਂਸਿਬਿਲਟੀ ਇੱਕ ਸੁਸਾਇਟੀ ਦੀ ਹੈ ਆਪਣੇ ਬੱਚੇ ਪਾਲਣਾ, ਕਿਉਂਕਿ ਅਸੀਂ ਤਾਂ ਬਜ਼ੁਰਗ ਹੋ ਜਾਵਾਂਗੇ, ਦੇਸ਼ ਨੂੰ ਅੱਗੇ ਕੌਣ ਲੈ ਕੇ ਜਾਏਗਾ? ਬੱਚੇ ਲੈ ਕੇ ਜਾਣਗੇ। ਸਾਨੂੰ ਕੌਣ ਅੱਗੇ ਸਾਡੀ ਦੇਖਭਾਲ ਕਰੇਗਾ? ਸਾਡੇ ਬੱਚੇ ਕਰਨਗੇ। ਇਹ ਈਚ ਐਂਡ ਐਵਰੀ ਪਰਸਨ the responsibility ਹੈ ਜੀ, ਇਹ ਇਕੱਲੇ ਡਿਪਾਰਟਮੈਂਟ ਦੀ ਰਿਸਪੌਂਸਿਬਿਲਟੀ ਨਹੀਂ ਹੈ। ਮੀਡੀਆ ਦੇ, let me ਸੇ, ਇਹ ਮੀਡੀਆ ਦੀ ਰਿਸਪੌਂਸਿਬਿਲਟੀ ਹੈ।
ਸਰ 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 ਇੱਕ ਸਵਾਲ।
ਮੀਡੀਆ ਦੇ ਰਾਹੀਂ ਮੈਂ ਤੁਹਾਨੂੰ ਅਹ, ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਵੀ ਇਹ ਅਸੀਂ ਡਿਪਾਰਟਮੈਂਟ ਦੀ ਵੇਟ ਨਾ ਕਰੀਏ। ਔਰ ਮੈਂ ਵੈਸੇ ਮੀਡੀਆ ਦਾ ਵੀ ਥੈਂਕਫੁਲ ਹਾਂ ਕਿ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਜਿਸ ਤਰੀਕੇ ਨਾਲ ਕੇਸ ਆਇਆ, ਹਾਈਲਾਈਟ ਹੋਇਆ ਔਰ ਇਹ ਅੱਗੇ ਘਰਾਂ ਘਰਾਂ 'ਚ ਪਹੁੰਚੇਗਾ, ਇਸ ਨਾਲ ਅਹ, ਇਹ ਜਾਗਰੂਕਤਾ ਵਧੇਗੀ।
ਮੀਡੀਆ ਦੇ ਦੁਆਰਾ ਇਹ ਚੱਕਿਆ ਗਿਆ ਜੀ।
ਤੁਸੀਂ ਕਿਵੇਂ ਤੁਸੀਂ ਕਿਵੇਂ ਵੇਖਦੇ ਹੋ ਕਿ ਕਿਉਂਕਿ ਇਹ ਮਾਮਲਾ ਜਿਹੜਾ ਹੈ ਉਹ ਕਮਿਸ਼ਨ ਕੋਲ ਨਹੀਂ ਪਹੁੰਚਿਆ, ਇਹ ਮਾਮਲਾ ਇੱਕ ਸੁਸਾਇਟੀ ਕੋਲ ਪਹੁੰਚਿਆ ਹੈਗਾ, ਯਾਨੀ ਕਿ ਕਮਿਸ਼ਨ ਦੇ ਉੱਪਰ ਭਰੋਸਾ ਨਹੀਂ ਸੀਗਾ ਲੋਕਾਂ ਨੂੰ ਕਿਉਂਕਿ ਉਸਨੇ ਦਿੱਤਾ ਨਹੀਂ, ਕਿਉਂਕਿ ਕਾਰਵਾਈ ਬਹੁਤ ਘੱਟ ਹੁੰਦੀ ਹੈ ਸਰ ਜਦੋਂ ਕੋਈ ਵੀ।
ਸਰ, ਇੱਕ ਸਵਾਲ ਹੈ ਸਰ। ਸਰ, ਤੁਸੀਂ ਸਰ ਬੱਚੇ ਨੂੰ ਮਿਲਣ ਗਏ ਹੋ ਸਰ ਤੁਸੀਂ?
ਦੇਖੋ, ਜੇ ਕਮਿਸ਼ਨ ਹੈ, ਇੱਕ ਮੋਨੀਟਰਿੰਗ ਬਾਡੀ ਹੈ। ਕਮਿਸ਼ਨ ਦੀਆਂ ਅੱਖਾਂ ਹੱਥ ਕੌਣ ਨੇ? ਤੁਸੀਂ ਲੋਕ, ਆਮ ਜਨਤਾ। ਕਮਿਸ਼ਨ ਇਹ ਤਾਂ ਹੈ ਨਹੀਂ ਨਾ ਕਿ ਹਰ ਜਗ੍ਹਾ ਅਵੇਲੇਬਲ ਹੈ। ਹਰ ਜਗ੍ਹਾ ਲੋਕਾਂ ਨੂੰ ਅਵੇਅਰ ਕਰਨਾ ਕਮਿਸ਼ਨ ਕਮਿਸ਼ਨ ਦੀ ਰਿਸਪੌਂਸਿਬਿਲਟੀ ਹੈ। ਤੁਹਾਡੇ ਮਾਧਿਅਮ ਨਾਲ ਅਸੀਂ ਕਰ ਰਹੇ ਹਾਂ।
ਪਲੀਜ਼।
ਸਰ, ਅ, ਤੁਸੀਂ ਬੱਚੇ ਨੂੰ ਮਿਲ ਕੇ ਆਏ ਹੋ ਸਰ?
ਜੀ।
ਤਸ਼ੱਦਦ ਦੀ ਗੱਲ ਕੀਤੀ ਹੈ, ਕਿੱਦਾਂ ਦੀ ਤਸ਼ੱਦਦ ਦਿੱਤੀ ਗਈ ਹੈ, ਕਿੱਦਾਂ ਦੀ ਕੋਈ ਆਇਰਨ ਲਗਾਇਆ ਗਿਆ ਜਾਂ ਉਸ ਨੂੰ ਕਿੰਨੇ ਸਮੇਂ ਤੋਂ ਤਸ਼ੱਦਦ ਦੇ ਰਹੇ ਸੀ, ਕੋਈ ਗੱਲਬਾਤ ਹੋਈ ਅੰਦਰ?
ਦੇਖੋ ਜੀ, ਬੱਚੇ ਨੂੰ ਅਸੀਂ ਬੱਚੇ ਨਾਲ ਗੱਲ ਕੀਤੀ ਪਰਸਨਲੀ, ਉਹਨੇ ਆਪ ਸਟੇਟਮੈਂਟ ਦਿੱਤੀ ਹੈ ਕਿ ਬੱਚੇ ਦੇ ਗਰਮ ਆਇਰਨ ਲਗਾਇਆ ਗਿਆ, ਯਾਨੀ ਕਿ ਪ੍ਰੈਸ ਲਗਾਈ ਗਈ। ਉਹਦੇ ਹੱਥਾਂ 'ਤੇ ਵੀ ਨਿਸ਼ਾਨ ਨੇ ਜਿਹੜੇ ਡੌਗ ਬਾਈਟ ਦੇ ਨੇ, ਉਹਦੀ ਪਿੱਠ ਦੇ ਵੀ ਨਿਸ਼ਾਨ ਨੇ। ਬੱਚਾ ਬਹੁਤ ਜ਼ਿਆਦਾ ਡਿਪਰੈਸਡ ਹੈ। ਉਹਨੂੰ ਇਲੀਗਲੀ ਕਨਫਾਈਨਮੈਂਟ ਉਹਦੀ ਕੀਤੀ ਗਈ ਹੈ ਔਰ ਉਹਨੂੰ ਇੱਕ ਤਰ੍ਹਾਂ ਜੇਲ੍ਹ ਵਾਂਗੂ ਰੱਖਿਆ ਗਿਆ ਸੀਗਾ।
ਐਨੀਮਲਸ ਵੀ ਸੀ ਸਰ ਘਰ ਦੇ ਵਿੱਚ, ਕਹਿੰਦੇ ਖੁੰਕਾਰ?
ਜੀ ਜੀ ਕੁਝ ਕਹਿੰਦੇ ਆ ਕਿ ਪੰਜ ਛੇ ਕੁੱਤੇ ਹੈਗੇ ਆ, ਉਹ ਵੀ ਆਪਾਂ ਦੇਖਾਂਗੇ ਕਿ ਉਹਦੀ ਵੀ ਅਹ, ਦੇਖੋ, ਮੀਡੀਆ ਦੇ ਰਾਹੀਂ ਮੈਂ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਹਰ ਆਪਣਾ ਜਿਹੜਾ ਬੱਚਾ, ਜਿਨ੍ਹਾਂ ਨੇ ਆਪਣੇ ਫੈਮਿਲੀ ਨੇ ਕੁੱਤਾ ਰੱਖਣਾ ਆ ਤੇ ਉਹਨੂੰ ਰਜਿਸਟਰ ਕਰਾਉਣ, ਨਹੀਂ ਤਾਂ ਉਹ ਇਲੀਗਲ ਬਣੇਗਾ। ਜਿਵੇਂ ਆ ਪੰਜ ਕੁੱਤੇ ਆ, ਪੰਜ ਕੁੱਤੇ ਰੱਖਣ ਦਾ ਕੋਈ ਪ੍ਰਾਵਧਾਨ ਨਹੀਂ ਹੈ। ਤੁਹਾਨੂੰ ਕਾਰਪੋਰੇਸ਼ਨ ਜਾ ਕੇ ਹਰ ਕੁੱਤੇ ਨੂੰ ਰਜਿਸਟਰ ਕਰਾਉਣਾ ਪਏਗਾ, ਤਾਂ ਹੀ ਉਹ ਅਹ, ਤੁਹਾਡਾ ਹੱਕ ਬਣੇਗਾ, ਅਦਰਵਾਈਜ਼ ਤੁਹਾਡੇ ਤੇ ਬਣਦੀ ਕਾਰਵਾਈ ਹੋਏਗੀ।
ਬੱਚੇ ਦੀ ਕੋਈ ਸਟੱਡੀ ਵਗੈਰਾ ਹੁਣ, ਕਿਉਂਕਿ ਬੱਚਾ ਛੋਟਾ?
ਬਿਲਕੁਲ ਬਿਲਕੁਲ, ਬੱਚੇ ਨੂੰ ਸੁਸਾਇਟੀ ਵਿੱਚ ਦੁਬਾਰਾ ਤੋਂ ਲਿਆਉਣ ਵਾਸਤੇ ਉਹਨੂੰ ਐਜੂਕੇਸ਼ਨ ਸਕੂਲ 'ਚ ਪਾਇਆ ਜਾਏਗਾ, ਉਹਦੀ ਦੇਖਭਾਲ, ਰੱਖ ਰਖਾਵ, ਹਰ ਚੀਜ਼ ਦੀ ਧਿਆਨ ਰੱਖਿਆ ਜਾਏਗਾ।
ਕੰਵਰ ਸਾਹਿਬ, ਤੁਸੀਂ।